ਆਮ ਆਦਮੀ ਪਾਰਟੀ ਵੱਲੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਵੇਲੇ ਨਜਾਇਜ਼ ਮਾਈਨਿੰਗ ਨੂੰ ਨਕੇਲ ਪਾਉਣ ਦੇ ਦਾਅਵੇ ਦੇ ਨਾਲ ਸਰਕਾਰ ਬਣਾਈ ਸੀ ਅਤੇ ਇਹ ਵੀ ਕਿਹਾ ਸੀਗਾ ਕਿ ਆਮ ਲੋਕਾਂ ਨੂੰ ਰੇਤਾ ਬਜਰੀ ਸਸਤੇ ਭਾਅ ਦੇ ਉੱਤੇ ਮਿਲੇਗਾ। ਹੈਰਾਨੀ ਦੀ ਗੱਲ ਇਹ ਹੈ ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚ ਰੇਤੇ ਦੀ ਖੱਡ ਨਾ ਹੋਣ ਦੇ ਬਾਵਜੂਦ ਵੀ ਇੱਥੇ ਨਜਾਇਜ਼ ਮਾਈਨਿੰਗ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇੱਥੋਂ ਦੇ ਐਮਐਲਏ ਵੀ ਇੱਕ ਦੋ ਵਾਰ ਚਰਚਾ ਦੇ ਵਿੱਚ ਆਏ ਨੇ। ਪਿੰਡ ਸ਼ੇਰਗੜ੍ਹ, ਜਿੱਥੇ ਕਿ ਧੜੱਲੇ ਦੇ ਨਾਲ ਨਜਾਇਜ਼ ਮਾਈਨਿੰਗ ਦਾ ਸਿਲਸਿਲਾ ਜਾਰੀ ਹੈ ਅਤੇ ਕੋਈ ਛੇ ਮਹੀਨਿਆਂ ਤੋਂ ਇੱਥੇ ਲਗਾਤਾਰ ਟਿੱਪਰ ਟਰਾਲੀਆਂ ਰਾਹੀਂ ਰੇਤਾ ਕੱਢਿਆ ਜਾ ਰਿਹਾ ਹੈ। ਲੋਕਾਂ ਵੱਲੋਂ ਇਸ ਦੀ ਸ਼ਿਕਾਇਤ ਉੱਚ ਅਧਿਕਾਰੀਆਂ ਤੱਕ ਕੀਤੀ ਗਈ, ਪਰ ਕਿਸੇ ਦੇ ਕੰਨ ਤੇ ਜੂੰ ਨਾ ਸਰਕੀ। ਫਿਰ ਪਿੰਡ ਵਾਲਿਆਂ ਨੇ ਇਸ ਨੂੰ ਇੱਕ ਮੁੱਦਾ ਬਣਾ ਲਿਆ, ਜਿਸ ਦੇ ਚੱਲਦਿਆਂ ਬੀਤੀ ਰਾਤ ਥਾਣਾ ਕੋਟ ਫੱਤਾ ਦੇ ਮੁਲਾਜ਼ਮਾਂ ਵੱਲੋਂ ਨਜਾਇਜ਼ ਰੇਤੇ ਨਾਲ ਭਰਿਆ ਹੋਇਆ ਇੱਕ ਟਰੈਕਟਰ ਕਬਜ਼ੇ ਵਿੱਚ ਲਿਆ ਅਤੇ ਇਸ ਤੋਂ ਇਲਾਵਾ ਉੱਥੇ ਟਿੱਪਰ ਵਗੈਰਾ ਵੀ ਕਬਜ਼ੇ 'ਚ ਲੈਣ ਦੀ ਗੱਲਬਾਤ ਸਾਹਮਣੇ ਆ ਰਹੀ ਹੈ। ਥਾਣਾ ਕੋਟਫੱਤਾ ਦੇ ਮੁੱਖ ਅਧਿਕਾਰੀ ਐਸਐਚਓ ਕਰਮਜੀਤ ਸਿੰਘ ਮੁਤਾਬਕ ਥਾਣਾ ਰਾਮਾ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਨਜਾਇਜ਼ ਰੇਤੇ ਨਾਲ ਭਰਿਆ ਇੱਕ ਟਰੈਕਟਰ ਟਰਾਲਾ ਬਠਿੰਡੇ ਵੱਲ ਜਾ ਰਿਹਾ ਹੈ, ਜਿਸ ਤੋਂ ਬਾਅਦ ਕਾਰਵਾਈ ਕਰਦਿਆਂ ਇਸ ਨੂੰ ਕਾਬੂ ਕੀਤਾ ਗਿਆ ਹੈ। ਐਸਐਚਓ ਦੇ ਮੁਤਾਬਕ ਇਹ ਟਰੈਕਟਰ ਟਰਾਲੀ ਪਿੰਡ ਸ਼ੇਰਗੜ੍ਹ ਤੋਂ ਭਰ ਕੇ ਆ ਰਿਹਾ ਸੀ ਅਤੇ ਪਿਛਲੇ ਸਮੇਂ ਤੋਂ ਇਹ ਕੰਮ ਕਰ ਰਿਹਾ ਸੀ।
ਉਹਨਾਂ ਹੀ ਰਾਤ ਸਾਨੂੰ ਕੋਈ ਇੱਕ ਡੇਢ ਵਜੇ ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਮਾਈਨਿੰਗ ਵਾਲਾ ਟਰੈਕਟਰ ਆ ਰਿਹਾ। ਅਸੀਂ ਫਿਰ ਜਦੋਂ ਉਹਨੂੰ ਚੈੱਕ ਕੀਤਾ ਤਾਂ ਉਹ ਪਿੰਡ ਸ਼ੇਰਗੜ੍ਹ ਨੇੜੇ ਇਹਨੂੰ ਕਾਬੂ ਕੀਤਾ ਟਰੈਕਟਰ ਵਾਲੇ ਨੂੰ।
ਜੀ।
ਇਹ ਜਸਮਿੰਦਰ ਸਿੰਘ ਨਾਮ ਦਾ ਆਦਮੀ ਹੈ, ਮੈਸਰਖਾਨੇ ਪਿੰਡ ਦਾ ਰਹਿਣ ਵਾਲਾ। ਇਹਦਾ ਟਰੈਕਟਰ ਅਰਜਨ ਔਰ ਟਰਾਲੀ ਹੈ, ਲੋਡ ਆ ਉਹ ਰੇਤੇ ਦੀ।
ਠੀਕ ਹੈ।
ਪਰੰਤੂ ਉਹ ਏਰੀਆ ਰਾਮੇ ਵਾਲਿਆਂ ਦਾ ਪੈਂਦਾ। ਮੈਂ ਅਫਸਰਾਂ ਨਾਲ ਡਿਸਕਸ ਕਰਕੇ ਹੁਣ ਰਾਮੇ ਥਾਣੇ ਵਾਲੇ ਇਸ ਸੰਬੰਧੀ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕਰ ਰਹੇ।
ਜੀ, ਤੇ ਇਹ ਕਿੱਥੋਂ ਤੋਂ ਲੈ ਕੇ ਆਇਆ ਸੀ, ਉਹ ਕੋਈ ਪਤਾ ਲੱਗੇ?
ਇਹ ਜੀ ਮਾਨਸਾ ਜ਼ਿਲ੍ਹੇ ਦਾ ਪਿੰਡ ਕੋਟਲੀ ਹੈ, ਉੱਥੋਂ ਲੈ ਕੇ ਆਇਆ ਸੀ।
ਕੀ ਲੀਗਲੀ ਸੀਗਾ ਜਾਂ ਇਲੀਗਲੀ ਕੰਮ ਕਰ ਰਿਹਾ ਸੀਗਾ?
ਇਹਦੇ ਸੰਬੰਧੀ ਜੀ ਹੁਣ ਉਹਨਾਂ ਨੇ ਹਜੇ ਤੱਕ ਕੋਈ ਪੇਪਰ ਤਾਂ ਇਹਨੇ ਦਿੱਤਾ ਨਹੀਂ, ਨਾ ਹੀ ਕੋਈ ਇਹੋ ਜਿਹੀ ਗੱਲ ਦੱਸੀ ਆ। ਇਹਦੇ ਦੱਸਣ ਮੁਤਾਬਕ ਕੁਝ ਨਹੀਂ, ਅਨਲੀਗਲੀ ਸੀਗਾ, ਲੀਗਲੀ ਹੈ ਨਹੀਂ ਉਹਨਾਂ ਕੋਲ ਵੀ ਮਾਨਸਾ ਵਾਲੇ।
ਠੀਕ ਹੈ, ਤੇ ਇੱਥੇ ਅਹ, ਇੱਕ- ਇੱਕੋ ਹੀ ਸੀ ਜਾਂ ਕੋਈ ਹੋਰ ਵੀ ਸੀ ਇਸ ਦੇ ਨਾਲ?
ਇੱਕੋ ਹੀ ਸੀ।
ਕੋਈ ਤੁਸੀਂ ਪੁੱਛਗਿੱਛ ਕੀਤੀ ਹੋਵੇ ਵੀ ਇਹਨੇ ਇਹ ਤੋਂ ਪਹਿਲਾਂ ਕਿੰਨੇ ਕੁ ਗੇੜੇ ਲਾਏ ਨੇ?
ਇਹ ਤੋਂ ਪਹਿਲਾਂ ਇਹ ਕਹਿੰਦਾ ਵੀ ਮੈਂ ਲਾਏ ਆ ਗੇੜੇ ਕੁਛ ਪੰਜ ਸੱਤ ਗੇੜੇ ਪਹਿਲਾਂ ਵੀ ਲਾਏ ਆ ਇਹਨੇ।
ਅੱਛਾ ਕੋਈ ਤੁਹਾਡੇ ਤੋਂ ਇਲਾਵਾ ਮਾਈਨਿੰਗ ਵਿਭਾਗ ਵਾਲੇ ਵੀ ਕਾਰਵਾਈ ਕਰ ਰਹੇ ਨੇ?
ਜੀ। ਹਾਂ, ਮਾਈਨਿੰਗ ਵਿਭਾਗ ਵਾਲਿਆਂ ਨੂੰ ਅਸੀਂ ਇਨਫੋਰਮੇਸ਼ਨ ਦਿੱਤੀ ਹੈ ਇਸ ਸੰਬੰਧੀ। ਐਸਡੀਓ ਮਾਈਨਿੰਗ ਦਾ ਸਾਡਾ ਤਾਲਮੇਲ ਹੋਇਆ ਸੀ, ਉਹ ਵੀ ਕਰ ਰਹੇ ਆ ਕਾਰ।
ਠੀਕ ਹੈ।
ਜੀ।
ਤੇ ਹੁਣ ਮਤਲਬ ਤੁਸੀਂ ਇਹਨੂੰ ਜਿਹੜਾ ਕਾਰਵਾਈ ਲਈ ਰਾਮੇ ਭੇਜੋ?
ਹਾਂ, ਰਾਮੇ ਥਾਣੇ ਵਾਲੇ ਇਸ ਸੰਬੰਧੀ ਅਗਲੀ ਕਾਰਵਾਈ ਕਰਨਗੇ।
ਤੇ ਤੁਸੀਂ ਰਾਤ ਡੇਢ ਵਜੇ ਦੇ ਕਰੀਬ ਇਹਨੂੰ ਦੋ
ਨਹੀਂ, ਕਰੀਬ ਦੋ ਕੁ ਵਜੇ ਦੇ। ਜੀ।